ਨੇਜਾ ਥੱਲੇ ਕਰ ਦਿੰਦੇ ਸੀ, ਤਿੱਖਾ ਨੇਜਾ। ਇੱਥੇ ਇੱਕ ਨਿਹੰਗ ਸਿੰਘ ਲੈ ਕੇ ਆਇਆ, ਨੇਜਾ ਕਿਹੋ ਜਿਹਾ ਹੁੰਦਾ ਵੇਖ ਲਿਓ, ਦਰਸ਼ਨ ਕਰ ਲਿਓ। ਨੇਜਿਆਂ ਦੇ ਥੱਲੇ ਕਰ ਦੇਣਾ ਤੇ ਨੇਜੇ ਦੇ ਵਿੱਚ ਬੱਚਾ ਪਰੋਇਆ ਜਾਣਾ ਤੇ ਬੱਚੇ ਨੂੰ ਨੇਜੇ ਦੇ ਵਿੱਚੋਂ ਕੱਢ ਕੇ ਇੱਕ ਲੱਤ ਦੇ ਉੱਤੇ ਆਪਣੀ ਲੱਤ ਰੱਖ ਕੇ ਤੇ ਦੂਜੀ ਲੱਤ ਨਾਲ ਖਿੱਚ ਕੇ ਬੱਚਾ ਅੱਧ ਵਿਚਾਲਿਓਂ ਪਾੜ ਦੇਣਾ। ਪਾੜ ਕੇ ਉਹਦੇ ਟੋਟੇ ਟੋਟੇ ਕਰਕੇ ਸੂਈ ਦੇ ਨਾਲ, ਧਾਗੇ ਦੇ ਨਾਲ ਉਹਦੇ ਵਿੱਚ ਹਾਰ ਪਰੋ ਕੇ ਉਸੇ ਮਾਂ ਦੇ ਗਲ ਦੇ ਵਿੱਚ ਪਾ ਦੇਣਾ। ਪਰ ਉਹ ਮਾਤਾਵਾਂ ਕਦੀ ਸੰਗੀਆਂ ਨਹੀਂ। ਪਰਮਾਤਮਾ ਦੇ ਗੁਣ ਦਾ, ਉਸ ਵਾਹਿਗੁਰੂ ਦਾ ਸ਼ੁਕਰ ਮਨਾਉਂਦੀਆਂ ਰਹੀਆਂ। ਤੇਰਾ ਭਾਣਾ ਮੀਠਾ ਲਾਗੇ। ਪਰਮਾਤਮਾ ਦੇ ਗੁਣ ਗਾਉਂਦੀਆਂ ਰਹੀਆਂ। ਸੋ ਗੁਰਮੁਖ ਪਿਆਰਿਓ, ਕਦੀ ਵੀ ਵਾਹਿਗੁਰੂ ਪਰਮਾਤਮਾ ਦੇ ਗੁਣ ਗਾਉਣ ਲੱਗੇ ਸੰਗਿਆ ਨਾ ਕਰੋ। ਜਿੰਨਾ ਖੁੱਲ੍ਹ ਕੇ ਜਪੋਗੇ, ਜਿੰਨਾ ਪਿਆਰ ਦੇ ਨਾਲ ਭਿੱਜ ਕੇ ਜਪੋਗੇ, ਗੁਰੂ ਓਨੀ ਕਿਰਪਾ ਜ਼ਿਆਦਾ ਕਰਦਾ ਹੈ। ਤੇ ਜਿਹਦੇ ਤੇ ਉੱਤੇ ਫਿਰ ਗੁਰੂ ਦੀ ਕਿਰਪਾ ਹੋ ਜਾਵੇ, ਪਾਤਸ਼ਾਹ ਕਹਿੰਦੇ, ਸਾਚ ਕਹੋ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਗੁਰੂ ਦੇ ਨਾਲ ਪਿਆਰ ਕੀਤਾ, ਪਾਇਆ ਹੀ ਉਹਨਾਂ ਨੇ। ਸੋ ਆਪਣਾ ਪਿਆਰ ਬਣ ਜਾਵੇ ਉਸ ਵਾਹਿਗੁਰੂ ਪਰਮਾਤਮਾ ਦੇ ਚਰਨਾਂ ਦੇ ਨਾਲ। ਸੋ ਆਓ ਸਾਰੀ ਸੰਗਤ ਬੜੇ ਪਿਆਰ ਦੇ ਨਾਲ ਨੇਤਰਾਂ ਨੂੰ ਬੰਦ ਕਰਕੇ, ਨੇਤਰਾਂ ਨੂੰ ਜ਼ਰੂਰ ਬੰਦ ਕਰਿਆ ਕਰੋ, ਕਿਉਂਕਿ ਸਾਡਾ ਧਿਆਨ ਜਿਹੜਾ ਵੀ ਮੱਥਾ ਟੇਕਦਾ ਨਾ, ਧਿਆਨ ਸਾਡਾ ਉੱਧਰ ਰਹਿੰਦਾ। ਉਹ ਮੱਥਾ ਕਿਵੇਂ ਟੇਕਦਾ, ਕਿਵੇਂ ਬਹਿੰਦਾ, ਸਾਡੀ ਸੁਰਤੀ ਉਹਦੇ ਤੁਰੀ ਰਹਿੰਦੀ। ਜਦੋਂ ਅਸੀਂ ਨੇਤਰਾਂ ਨੂੰ ਬੰਦ ਰੱਖਾਂਗੇ, ਫਿਰ ਅਸੀਂ ਵਾਹਿਗੁਰੂ ਦਾ ਨਾਮ ਜਿਹੜਾ ਖੁੱਲ੍ਹ ਕੇ ਜਪਾਂਗੇ। ਸੋ ਆਓ ਜੀ, ਸਾਰੀ ਸੰਗਤ। ਵਾਹਿਗੁਰੂ, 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 ਵਾਹਿਗੁਰੂ।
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 ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ।